ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਧੁਲੇਤਾ ਵਿਖੇ ਗੁਰਦੁਆਰੇ ਦੀ ਜਗ੍ਹਾ ਨੂੰ ਲੈ ਕੇ ਵਿਵਾਦ, ਪੰਚਾਇਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਵੱਖਰੇ ਦਾਅਵੇ। ਫਿਲੌਰ ਨੇੜਲੇ ਪਿੰਡ ਧੁਲੇਤਾ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰੇ ਨਾਲ ਜੁੜੀ ਜਗ੍ਹਾ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਮਾਮਲਾ ਚਰਚਾ ਵਿੱਚ ਹੈ। ਅੱਜ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕੀਤਾ ਗਿਆ ਕਿ ਉਹਨਾਂ ਵੱਲੋਂ ਗੁਰਦੁਆਰੇ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾਇਆ ਗਿਆ। ਪੰਚਾਇਤ ਮੈਂਬਰਾਂ ਨੇ ਦੱਸਿਆ ਕਿ ਪਿੰਡ ਦੀ ਸ਼ਾਮਲਾਟ ਜਗ੍ਹਾ ਬੱਚਿਆਂ ਦੇ ਖੇਡ ਮੈਦਾਨ ਵਾਸਤੇ ਰੱਖੀ ਗਈ ਸੀ, ਪਰ ਇਸ ਨੂੰ ਗਲਤ ਤੌਰ ਤੇ ਧਾਰਮਿਕ ਮੁੱਦੇ ਨਾਲ ਜੋੜ ਕੇ ਪੰਚਾਇਤ ਨੂੰ ਤੇ ਪਿੰਡ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਪਿੰਡ ਵਿੱਚ ਭਾਈਚਾਰਕ ਸਾਂਝ ਬਹੁਤ ਹੈ। ਪੰਚਾਇਤ ਸੈਕਟਰੀ ਨੇ ਵੀ ਸਪਸ਼ਟ ਕੀਤਾ ਕਿ ਇਸ ਜਗ੍ਹਾ ਦੇ ਦੋ ਵੱਖਰੇ ਰਕਬੇ ਹਨ, ਜਿਨ੍ਹਾਂ ਵਿੱਚ ਦੋ ਕਨਾਲ ਗਿਆਰਾਂ ਮਰਲੇ ਅਤੇ ਦੂਜਾ ਦੋ ਕਨਾਲ ਉੱਨੀ ਮਰਲੇ, ਜੋ ਗੁਰਦੁਆਰਾ ਸਾਹਿਬ ਦੇ ਨਾਂ ਤੇ ਦਰਜ ਹਨ, ਜਦਕਿ ਖੇਡ ਮੈਦਾਨ ਵਾਲੀ ਜਗ੍ਹਾ ਪੰਚਾਇਤ ਦੀ ਹੈ। ਗੁਰਦੁਆਰਾ ਕਮੇਟੀ ਨੇ ਉਸ ਉੱਤੇ ਕਬਜ਼ਾ ਕੀਤਾ ਸੀ, ਜਿਸ ਨੂੰ ਸਰਕਾਰੀ ਵਿਧੀ ਅਨੁਸਾਰ ਖਾਲੀ ਕਰਵਾਇਆ ਗਿਆ। ਗੁਰਦੁਆਰਾ ਸਾਹਿਬ ਨੂੰ ਅਸੀਂ ਬਿਲਕੁਲ ਵੀ ਨਹੀਂ ਛੇੜਿਆ, ਇਹ ਸਾਰੇ ਨਾਜਾਇਜ਼ ਆਰੋਪ ਹਨ। ਦੂਜੇ ਪਾਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਦਾਅਵਾ ਕੀਤਾ ਕਿ ਇਹ ਜਗ੍ਹਾ ਪਹਿਲਾਂ ਤੋਂ ਗੁਰਦੁਆਰੇ ਦੀ ਹੈ। ਪਿਛਲੀ ਪੰਚਾਇਤ ਦੌਰਾਨ ਵੀ ਇੱਥੇ ਕੰਮ ਹੋਇਆ ਸੀ ਅਤੇ ਅਸੀਂ ਕੰਧ ਬਣਾਈ ਸੀ, ਜਿਸ ਨੂੰ ਹੁਣ ਦੀ ਪੰਚਾਇਤ ਨੇ ਜੇਸੀਬੀ ਮਸ਼ੀਨ ਨਾਲ ਢਾਹ ਦਿੱਤਾ। ਸਾਡੀ ਇੱਛਾ ਹੈ ਕਿ ਇੱਥੇ ਕਮਿਊਨਿਟੀ ਹਾਲ ਬਣਾਇਆ ਜਾਵੇ। ਇਸ ਮਾਮਲੇ ਵਿੱਚ ਥਾਣਾ ਗੁਰਾਇਆ ਦੇ ਐਸਐਚਓ ਨੇ ਕਿਹਾ ਕਿ ਉਹ ਮੌਕੇ ਤੇ ਗਏ ਸਨ ਅਤੇ ਲਾਅ ਐਂਡ ਆਰਡਰ ਦੀ ਪਾਲਣਾ ਕਰ ਰਹੇ ਸਨ। ਕਿਸੇ ਵੀ ਗੁਰੂ ਘਰ ਨੂੰ ਨੁਕਸਾਨ ਨਹੀਂ ਪਹੁੰਚਾਇਆ ਗਿਆ, ਐਸਐਚਓ ਨੇ ਸਪਸ਼ਟ ਕੀਤਾ। ਫਿਲੌਰ ਬੀਡੀਪੀਓ ਨੇ ਵੀ ਕਿਹਾ ਕਿ ਪੰਚਾਇਤ ਵੱਲੋਂ ਮਤਾ ਪਾਸ ਹੋਣ ਉਪਰੰਤ ਪਲੇ ਗਰਾਊਂਡ ਲਈ ਸਾਫ਼ ਸਫਾਈ ਕਰਵਾਈ ਗਈ ਸੀ। ਗੁਰਦੁਆਰਾ ਸਾਹਿਬ ਨੂੰ ਕਿਸੇ ਵੀ ਕਿਸਮ ਦਾ ਨੁਕਸਾਨ ਨਹੀਂ ਕੀਤਾ ਗਿਆ ਅਤੇ ਨਾ ਹੀ ਅਜਿਹਾ ਸੋਚਿਆ ਜਾ ਸਕਦਾ ਹੈ। ਡਾਕਟਰ ਰਾਣਾ ਅਪਰਾਧੀ ਧੁਲੇਤਾ ਤੋਂ ਖਾਸ ਰਿਪੋਰਟ।
ਇਹ ਗਲਤ ਹੈ ਜੀ ਜਿਹੜਾ ਢਾਇਆ।
ਅੱਛਾ ਜੀ।
ਇਹ ਪਹਿਲਾਂ ਪੰ- ਪਹਿਲੀ ਪੰਚਾਇਤ ਦੇ ਵੇਲੇ ਦੀਆਂ ਕੰਧਾਂ ਹੀ ਪਾਈਆਂ ਸੀਗੀਆਂ।
ਹਾਂਜੀ।
ਜਿਹੜੀ ਪਹਿਲਾਂ ਪੰਚਾਇਤ ਸੀਗੀ, ਹੁਣ ਜਿਹੜੀ ਹੁਣ ਦੀ ਪੰਚਾਇਤ, ਹੁਣ ਤਾਂ ਪਾਈ ਅਸੀਂ ਥੋੜੀ ਜਿਹੀ ਕੰਧ ਸੀਗੀ।
ਅੱਛਾ ਜੀ।
ਇਹ ਤਾਂ ਸਾਰੀਆਂ ਪਹਿਲੀਆਂ ਹੀ ਕੰਧਾਂ ਪਾਈਆਂ ਸੀਗੀਆਂ।
ਅੱਛਾ ਜੀ।
ਚਾਰ ਸਾਲ ਪਹਿਲਾਂ ਦੀਆਂ ਕੰਧਾਂ ਪਾਈਆਂ ਆ।
ਅੱਛਾ ਜੀ। ਤੇ ਇਹ ਜਿਹੜੀਆਂ ਕੰਧਾਂ ਢਾ- ਪਾਈਆਂ, ਤੁਸੀਂ ਆਪ ਪਾਈਆਂ ਸੀ ਇਹ?
ਅਸੀਂ ਆਪ ਹੀ ਪਾਈਆਂ ਸੀਗੀਆਂ।
ਤੇ ਢਾਈਆਂ ਕਿਹਨੇ ਆ ਇਹ?
ਢਾਈਆਂ ਹੁਣ ਦੀ ਪੰਚਾਇਤ ਨੇ।
ਅੱਛਾ ਜੀ। ਤੇ ਗੁਰਦੁਆਰੇ ਦੀ ਉਹਨਾਂ ਦਾ ਤਾਂ ਕਹਿਣਾ ਵੀ ਜਿਹੜਾ ਗੁਰਦੁਆਰੇ ਦੀ ਤਾਂ ਕਿਸੇ ਕੰਧ ਨੂੰ ਛੇੜਿਆ ਵੀ ਨਹੀਂ ਗਿਆ।
ਕਿੱਦਾਂ ਨਹੀਂ ਛੇੜਿਆ? ਆ ਆ ਛੇੜਿਆ ਤੁਹਾਡੇ ਸਾਹਮਣੇ ਹੀ ਆ।
ਉਹ ਤਾਂ ਕਹਿ ਰਹੇ ਆ ਵੀ ਇਹ ਜਿਹੜੀ ਜਗ੍ਹਾ ਵੀ ਇਹ ਪੰਚਾਇਤ ਦੀ ਜਗ੍ਹਾ, ਇੱਥੇ ਜਿਹੜੀ ਇਹ ਨਿਆਣਿਆਂ ਨੂੰ ਪਲੇ ਗਰਾਊਂਡ ਬਣਾ ਕੇ ਦਿੱਤੀ।
ਹਾਂ, ਪੰਚਾਇਤ ਗਰਾਊਂਡ ਜਿਹੜੀ ਪਲੇ ਦਾ ਇਹਨੇ ਮੋਹਰੇ ਮਤਾ ਪਾਇਆ ਸੀਗਾ।
ਹਾਂਜੀ ਸਰਪੰਚ ਸਾਹਿਬ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਸੁਖਵੀਰ ਸਿੰਘ, ਹਾਂਜੀ, ਪਿੰਡ ਧੁਲੇਤਾ ਤੋਂ ਮੈਂ ਸਰਪੰਚ ਹਾਂ। ਹਾਂਜੀ।
ਸਰਪੰਚ ਜੀ, ਇੱਕ ਆਹ ਪਿੰਡ ਦਾ ਜਿਹੜਾ ਮਸਲਾ ਕਾਫੀ ਭਖਿਆ ਹੋਇਆ ਹੈ ਚਾਰ ਦੀਵਾਰੀ ਨੂੰ ਲੈ ਕੇ, ਦੱਸਿਓ ਕੀ ਹੈ ਜੀ ਉਹਦੇ ਵਿੱਚ ਸਾਰਾ ਮਾਮਲਾ ਕੀ ਹੈ?
ਮੈਂ ਸਾਰੇ ਮੀਡੀਆ ਵੀਰ ਦਾ ਆਉਣ ਤੇ ਇੱਥੇ ਧੰਨਵਾਦ ਕਰਦਾ ਆ। ਜਿਹੜਾ ਆਪਣਾ ਇਹ ਪਿੰਡ ਦਾ ਮੁੱਦਾ ਚੱਲ ਰਿਹਾ ਆ, ਕੁਝ ਕੁ ਪਾਰਟੀਆਂ ਵੱਲੋਂ ਧਾਰਮਿਕ ਮੁੱਦਾ ਬਣਾਇਆ ਜਾ ਰਿਹਾ ਵੀ ਗੁਰਦੁਆਰਾ ਸਾਹਿਬ ਢਹਿ ਢੇਰੀ ਕਰਤਾ, ਜਦ ਕਿ ਰਿਕਾਰਡਿੰਗਾਂ ਦੇ ਵਿੱਚ ਗਰੁੱਪਾਂ 'ਚ ਪਾਈਆਂ ਗਈਆਂ ਵੀ ਸਾਡਾ ਗੁਰਦੁਆਰਾ ਢਹਿ ਢੇਰੀ ਕਰਤਾ ਬੀਐਸਬੀ ਵੱਲੋਂ। ਪਰ ਇਦਾਂ ਦਾ ਸਾਡੇ ਪਿੰਡ ਕੋਈ ਦੂਜਾ ਨਹੀਂ ਹੋਇਆ ਹੈਗਾ, ਕੋਈ ਕਾਰਜ ਨਹੀਂ ਕੀਤਾ ਗਿਆ। ਗਰਾਊਂਡ ਦੇ ਵਿੱਚ ਕੰਧ ਪਈ ਸੀਗੀ, ਉਹਨੂੰ ਅਸੀਂ ਜ਼ਰੂਰ ਢਾਹ ਕੇ ਆਪਣਾ ਗਰਾਊਂਡ ਪੱਧਰ ਕਰਾਈ ਆ। ਦੂਜਾ ਨੰਬਰ ਤੇ ਗੁਰਦੁਆਰਾ ਸਾਹਿਬ ਸਾਡੇ ਆਪਣੇ ਗੁਰਦੁਆਰਾ ਸਾਹਿਬ ਆ, ਉੱਥੇ ਕੋਈ ਇਦਾਂ ਦਾ ਦੂਜਾ ਨਹੀਂ, ਜੇਸੀਬੀ ਜਾਂ ਕੁਝ ਵੀ ਇਦਾਂ ਦਾ ਨਹੀਂ ਚਲਾਇਆ ਗਿਆ।
ਉਹਦੀ ਜਿਹੜੀ ਅਹ, ਕਹਿ ਰਹੇ ਆ ਉਹ ਕਿ ਕੋਈ ਮਿਹਨਤ ਨਹੀਂ ਕਰਾਈ ਗਈ ਸੀ, ਸਾਡੀ ਜਗ੍ਹਾ ਇੱਧਰ ਨੂੰ ਬੋਲਦੇ ਸੀ, ਸਾਡੀ ਜਗ੍ਹਾ ਜਿਹੜੀ ਆ ਉਹਦੀ ਵੀ ਕੰਧ ਢਾਈ ਗਈ ਹੈ।
ਹਾਂਜੀ
ਤੁਸੀਂ ਜਿਹੜੀ ਦਸ ਕਨਾਲ ਦੀ ਥਾਂ ਆ ਉਹਦੀ ਮਿਹਨਤੀ ਕਰਾਈ ਹੈ?
ਸਰ, ਸਾਰੇ ਮੀਡੀਆ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਅਸੀਂ ਮਿਹਨਤੀ ਦਾ ਬਕਾਇਦਾ ਪੇਪਰ ਸਾਡੇ ਗਏ ਹੋਆ, ਸਾਰਾ ਕੁਝ ਦੂਜਾ ਗਿਆ ਆ। ਜਦੋਂ ਅਸੀਂ ਮਿਹਨਤੀ ਕਰਾਣੇ ਪਏ ਆ ਜਾਂ ਕੁਝ ਵੀ, ਉਹਦੇ ਵਿੱਚ ਸਾਨੂੰ ਰੁਕਾਵਟ ਆਉਂਦੀ ਪਈ ਆ। ਇਸੇ ਕਰਕੇ ਅਸੀਂ ਕੱਲੀ ਕੰਧ ਦਾ ਹੀ ਕੀਤਾ ਸੀਗਾ ਵੀ ਸਾਡੀ ਜਿਹੜੀ ਗਰਾਊਂਡ ਜਿਨ੍ਹਾਂ ਨੇ ਕੰਧ ਪਾ ਲਈ, ਉਹ ਕੰਧ ਢੇਰ ਢੇਰੀ ਕਰ ਦਿੱਤੀ ਜਾਵੇ ਤੇ ਕੰਧ ਸਾਫ਼ ਕੀਤੀ ਜਾਵੇ, ਕਿਉਂਕਿ ਨਾ ਤਾਂ ਇਹਨਾਂ ਨੇ ਮਿਹਨਤੀ ਕਰਾ ਕੇ ਉਹਦੇ ਵਿੱਚ ਕੰਧ ਪਾਈ ਸੀਗੀ। ਜੇ ਤਾਂ ਕਿਸੇ ਗਿਣਤੀ ਮਿਹਨਤੀ ਨਾਲ ਕੰਧ ਪਾਈ ਆ ਸਾਡੀ ਗਰਾਊਂਡ 'ਚ ਦੱਸਣ, ਉੱਥੇ ਬੱਚੇ ਖੇਡਦੇ ਸੀ, ਇਹਨਾਂ ਨੇ ਵਿੱਚ ਲਿਆ ਕੇ ਕੰਧ ਪਾਤੀ ਆ। ਪ੍ਰੋਪਰ ਸਾਡੇ ਕੋਲ ਪਹਿਲੀਆਂ ਵੀਡੀਓ ਪਈਆਂ। ਇਹਨਾਂ ਨੇ ਗੁਰੂ ਸਾਹਿਬਾਨਾਂ ਦੀ ਸਾਡਿਆਂ ਦੀ ਬੇਅਦਬੀ ਕੀਤੀ ਉਸ ਟਾਈਮ, ਗੋਹੇ ਦੇ ਵਿੱਚ ਲਿਆ ਕੇ ਫੋਟੋਆਂ ਰੱਖੀਆਂ ਗਈਆਂ ਪਹਿਲਾਂ ਚਾਰ ਮਹੀਨੇ। ਅਸੀਂ ਤਾਂ ਵੀ ਇਹਨਾਂ ਨੂੰ ਬਖਸ਼ਦਾ ਸੀਗਾ ਵੀ ਨਹੀਂ ਚਲੋ ਪਿੰਡ ਪੱਧਰ ਤੇ ਦੁਆ ਵੀ ਅਸੀਂ ਨਹੀਂ ਕੋਈ ਮੁੱਦਾ ਬਣਾਉਣਾ ਹੈਗਾ। ਉਦੋਂ ਵੀ ਇਹ ਬੀਐਸਬੀ ਦੇ ਬਾਹਰੋਂ ਵਰਕਰ ਆ ਕੇ ਸਾਰਾ ਕੁਝ ਕਰਦੇ ਪਏ ਆ।
ਹੁਣ ਕੀ ਮੰਗ ਕੀ ਹੈਗੀ ਪਿੰਡ ਦੀ?
ਸਾਡੀ ਮੰਗ ਜੀ ਇਹੀ ਆ ਪਿੰਡ ਦੀ ਵੀ ਜਿਹੜੀ ਸਾਡੀ ਗਰਾਊਂਡ ਆ ਸਾਫ਼ ਕਰਾਈ ਗਈ, ਉਹ ਇੱਦੇ ਸਾਫ਼ ਕੀਤੀ ਉਹ ਰਵੇ। ਜਿਹੜਾ ਸਾਡੇ ਕਰੀਮਪੁਰੀ ਸਾਹਿਬ ਸਾਡੇ ਤੇ ਪ੍ਰੈਸ਼ਰ ਪਾ ਕੇ ਵੀ ਪ੍ਰੈਸ਼ਰਾਈਜ਼ ਕਰ ਰਹੇ ਆ ਵੀ ਹਾਂ ਵੀ ਇੱਥੇ ਅਸੀਂ ਇਦਾਂ ਕਰਨਾ, ਅਸੀਂ ਦੁਬਾਰਾ ਕੰਧਾਂ ਖੜੀਆਂ ਕਰਨੀਆਂ, ਜੇ ਕਰਨਾ, ਇਹ ਸਾਡੇ ਕੰਮ 'ਚ ਪਾਟੋ ਪਾਟ ਨਾ ਆਵੇ। ਸਾਡੇ ਪਿੰਡ 'ਚ ਸੇਵੇ ਵੀ ਇੱਕ ਆ, ਸਾਡਾ ਭਾਈਚਾਰਾ ਬਹੁਤ ਵਧੀਆ। ਕਰੀਮਪੁਰੀ ਸਾਹਿਬ ਨੂੰ ਅਸੀਂ ਇਹੀ ਬੇਨਤੀ ਕਰਦੇ ਆ ਵੀ ਆਪਣੇ ਪਾਰਟੀ ਦੀ ਧੌਂਸ ਕਿਸੇ ਹੋਰ ਪਿੰਡ ਤੇ ਕਿਸੇ ਬਾਹਰ ਜਾ ਕੇ ਚਲਾਓ, ਸਾਡੇ ਪਿੰਡ ਨੂੰ ਭਾਈਚਾਰਾ ਸਾਡਾ ਏਕਾ ਰਹਿਣ ਦਿਓ। ਸਾਨੂੰ ਇਹੀ ਬਸ ਅਪੀਲ ਆ ਮੀਡੀਆ ਨੂੰ ਵੀ ਝੂਠੀਆਂ ਖਬਰਾਂ ਨਾ ਚਲਾਓ। ਸਾਡੇ ਪਿੰਡ ਤੁਸੀਂ ਗੁਰਦੁਆਰਾ ਸਾਹਿਬ ਬਿਲਕੁਲ ਸੁਰੱਖਿਅਤ ਆ, ਕੋਈ ਇਦਾਂ ਦਾ ਇੱਥੇ ਕਾਰਜ ਨਹੀਂ ਕੀਤਾ ਗਿਆ ਜੀ। ਕੋਈ ਵੀ ਬਾਹਰੋਂ ਆ ਕੇ ਦੇਖਦਾ ਤਾਂ ਸਾਡੇ ਸੰਤ ਸਮਾਜ ਤੋਂ ਆਏ ਸੀਗੇ ਭਰੋ ਮਜਾਰੇ ਤੋਂ, ਉਹ ਆ ਕੇ ਦੇਖ ਕੇ ਗਏ, ਗੁਰਦੁਆਰਾ ਸਾਹਿਬ ਨੂੰ ਕੁਛ ਨਹੀਂ ਕੀਤਾ ਗਿਆ ਜੀ, ਕੋਈ ਇੱਟ ਤੱਕ ਨਹੀਂ ਹਿਲਾਈ ਗਈ ਗੁਰਦੁਆਰਾ ਸਾਹਿਬ ਦੀ। ਸਿਰਫ ਇਹ ਕੰਧ ਜਿਹੜੀ ਗਰਾਊਂਡ 'ਚ ਪਾਈ ਗਈ ਆ, ਇਹਨੂੰ ਹੀ ਸਾਫ਼ ਕੀਤਾ ਗਿਆ ਜੀ।
ਹਾਂਜੀ।
ਇਹ ਇਦਾਂ ਦੀ ਪ੍ਰੋਗਰਾਮ ਹੋਇਆ ਆ, ਜਿਹੜੀਆਂ ਕੰਧਾਂ ਆ ਪਹਿਲਾਂ ਬੁੜੀਆਂ ਪਾਥੀਆਂ ਪੱਥਦੀਆਂ ਸੀ, ਉਹ ਛੜਾਈ ਗਈ ਨੇ, ਰੋਕੀ ਆ। ਫੇਰ ਆ ਮੁੱਦਾ ਭਾਆ ਅਸੀਂ ਕਿ ਅਵੇ ਗਰਾਊਂਡ ਬਣਾ ਦਿਆਂਗੇ ਬੱਚਿਆਂ ਵਾਸਤੇ, ਠੀਕ ਆ। ਬਾਹਰ ਬੱਚੇ ਸਾਡੇ ਖੇਡੂਗੇ, ਬਾਹਰ ਬੱਚਿਆਂ ਨੂੰ ਚੱਕ ਕੇ ਲੈ ਜਾਂਦੇ ਆ, ਸਾਡੇ ਸਾਹਮਣੇ ਅੱਖਾਂ ਦੇ ਕੋਲ ਰਹੋਗੇ, ਅਸੀਂ ਦੇਖਾਂਗੇ ਇਹਨਾਂ ਨੂੰ, ਠੀਕ ਆ। ਆਪ ਵੀ ਦੇਖਿਆ ਹੋਊਗਾ ਤੁਸੀਂ, ਬਾਹਰੋਂ ਬੱਚੇ ਲੈ ਜਾਂਦੇ ਚੱਕ ਕੇ। ਦੂਸਰਾ ਨੰਬਰ ਆ ਕੰਧ ਕਿਸੇ ਨੇ ਢਾਈ ਨਹੀਂ ਉਹ, ਠੀਕ ਆ। ਆਹ ਕੰਧ ਨਹੀਂ ਆਪ ਢਾਈ ਆ, ਹੋਰ ਇਹ ਕੰਧਾਂ ਜਿਹੜੀਆਂ ਬਣਾਈਆਂ ਇੱਥੋਂ ਲਿਜਾ ਲਿਜਾ ਕੇ ਘਰ ਆਏ ਨਹੀਂ ਬਣਾਈਆਂ ਇਹ, ਠੀਕ ਆ। ਜਿੰਨੇ ਗਰੀਬ ਐ ਨੇ ਸਾਰੇ ਤੰਗ ਕੀਤੇ ਇੱਥੋਂ।
ਇਹ ਸਭ ਇਹਨਾਂ ਦਾ ਪਾਲਿਸੀ ਇਹਨਾਂ ਦੀ, ਸਾਡੇ ਸਾਡੇ ਪਿੰਡ ਦੀ ਜਿਹੜੀ ਕਮੇਟੀ ਆ ਇਹਨਾਂ ਦੀ, ਇਹਨਾਂ ਦੀ ਸਿਆਸਤ ਆ।
ਇਹਨਾਂ ਦੀ ਪਾਲਿਸੀ ਹੈ,
ਤੇ ਚਾਰ ਬੰਦੇ ਆ, ਦਸ ਬੰਦੇ ਆ, ਬਾਕੀ ਜਿਹੜਾ ਪਿੰਡ ਆ ਉਹ ਉਦਾਂ ਹੀ ਆ। ਉਹਨਾਂ ਦੀ ਕਿਸੇ ਦੀ ਸਲਾਹ ਲੈਣ, ਸਲਾਹ ਲੈਣ ਸਾਡੀ। ਅਸੀਂ ਇੱਧਰ ਰਹਿੰਦੇ ਆ, ਕਿਸੇ ਨੂੰ ਪੁੱਛਿਆ ਥੋੜ੍ਹਾ ਵੀ ਅਸੀਂ ਆਹ ਕੰਮ ਕਰਨ ਲੱਗੇ ਆ। ਇਹਨਾਂ ਦਾ ਫਰਜ਼ ਬਣਦਾ ਆ।
ਯਾਨੀ ਕਿ ਪੰਚਾਇਤ ਜਿਹੜਾ ਕੰਮ ਕਰਦੀ ਆ ਉਹ ਸਹੀ ਕਰਦੀ ਪਈ?
ਪੰਚਾਇਤ ਸਹੀ ਕੰਮ ਕਰ ਰਹੀ ਆ, ਠੀਕ ਆ। ਪੰਚਾਇਤ ਨੇ ਕੋਈ ਮਾੜਾ ਨਹੀਂ।
ਤੇ ਜਿੱਦਾਂ ਰੌਲਾ ਪਾਇਆ ਜਾ ਰਿਹਾ ਵੀ ਗੁਰਦੁਆਰੇ ਨੂੰ ਨੁਕਸਾਨ ਪਹੁੰਚਾਇਆ ਤੁਹਾਡੇ ਪਿੰਡ ਦੇ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਨੂੰ।
ਮਹਾਰਾਜ ਜੀ, ਆ ਤੁਸੀਂ ਆ ਦੇਖ ਲਓ, ਸਾਨੂੰ ਦਿਖਾ ਦਿੱਤਾ ਆ, ਜਿਹੜਾ ਨੁਕਸਾਨ ਪਹੁੰਚਾਇਆ ਦੇਖ ਲਓ, ਠੀਕ ਆ। ਕੋਈ ਨੁਕਸਾਨ ਨਹੀਂ ਪਹੁੰਚਿਆ ਕਿਤੇ, ਗੁਰਦੁਆਰੇ ਦੀ ਇੱਟ ਨਹੀਂ ਹਿੱਲੀ, ਠੀਕ ਆ। ਆਹ ਜਿਹੜੀ ਕੰਧ ਇਹ ਨਹੀਂ ਕਹਿੰਦੇ ਆ ਵੀ ਢਾਈ ਆ, ਤੇ ਇਹ ਇੱਥੋਂ ਇਹਨੀ ਢਾਹ ਕੇ ਉਹ ਕੰਧਾਂ ਬਣਾਈਆਂ ਦੋਨਾਂ ਸਾਈਡਾਂ ਦੀਆਂ।
ਹਾਂਜੀ ਮਾਤਾ ਜੀ, ਕੀ ਕਹਿਣਾ? ਤੁਹਾਡੇ ਪਿੰਡ ਦਾ ਇੱਕ ਮੁੱਦਾ ਬਹੁਤ ਭਖ ਰਿਹਾ ਵੀ ਗੁਰਦੁਆਰਾ ਸਾਹਿਬ ਨੂੰ ਆ ਜਿਹੜਾ ਕੰਧਾਂ ਢਾਈਆਂ ਗਈਆਂ, ਬੇਅਦਬੀ ਕੀਤੀ ਗਈ ਹੈ, ਕਿੰਨੀ ਕੁ ਸੱਚਾਈ ਹੈ?
ਇਹਦੇ ਵਿੱਚ ਕੋਈ ਕੰਧਾਂ ਨਹੀਂ ਢਾਈਆਂ, ਕੁਛ ਨਹੀਂ ਹੋਇਆ। ਗੁਰਦੁਆਰੇ ਤੋਂ ਵੀਹ ਫੁੱਟ ਪਰੇ ਕੰਧ ਢਾਈ ਆ। ਇਹ ਵੀ ਪਹਿਲਾਂ ਦੀ ਆਪੇ ਪਾ ਦਿੰਦੇ, ਆਪੇ ਢਾ ਦਿੰਦੇ, ਕੋਈ ਮੁਸ਼ਕਲ। ਇਹ ਤਾਂ ਜਾਣੀ ਆਪਣੀਆਂ ਇੰਨੀਆਂ ਵੀ ਆਪਾਂ ਨੂੰ ਇਹ ਗਰਾਊਂਡ ਬੱਚਿਆਂ ਨੂੰ ਮਿਲਣੀ ਚਾਹੀਦੀ ਆ।
ਅੱਛਾ।
ਜੀ ਬੀਡੀਪੀਓ ਸਾਹਿਬ, ਕੀ ਮਸਲਾ ਸੀ ਬੀਡੀਪੀਓ ਸਾਹਿਬ ਜਿਹੜਾ ਧੁਲੇਤਾ ਪਿੰਡ ਦਾ ਹੈ?
ਧੁਲੇਤਾ ਪਿੰਡ ਦੇ ਵਿੱਚ ਖੇਡ ਮੈਦਾਨ ਦੀ ਜਗ੍ਹਾ ਸੀਗੀ, ਉਹਦੇ ਉੱਪਰ ਕੰਧ ਕੀਤੀ ਹੋਈ ਸੀ, ਕੁਝ ਲੋਕਾਂ ਨੇ ਪਾਥੀਆਂ ਪੁੱਥੀਆਂ ਵਗੈਰਾ ਬਣਾਈਆਂ ਹੋਈਆਂ ਸੀਗੀਆਂ, ਜਸਟ ਅਸੀਂ ਉਹ ਰਿਮੂਵ ਕਰਵਾਇਆ।
ਜਿਹੜਾ ਇਹ ਗੱਲ ਆ ਰਹੀ ਕਿ ਗੁਰੂ ਘਰ ਨੂੰ ਨੁਕਸਾਨ ਪੁੱਜਾ, ਇਹਦੇ ਬਾਰੇ ਕੀ ਕਹਿਣਾ?
ਨਹੀਂ, ਗੁਰੂ ਘਰ ਨੂੰ ਨਹੀਂ, ਮੈਂ ਆਪ ਗੁਰੂ ਨੂੰ ਮੰਨਣ ਵਾਲੀ ਹਾਂ। ਮੇਰੀ ਇੱਦਾਂ ਦੀ ਮੈਂਟੈਲਿਟੀ ਹੈ ਨਹੀਂ ਵੀ ਮੈਂ ਗੁਰੂ ਘਰ ਢਵਾਊਂਗੀ। ਗੁਰੂ ਘਰ ਨੂੰ ਬਿਲਕੁਲ ਨਹੀਂ ਛੇੜਛਾੜ ਹੋਈ।
ਜਿਹੜਾ ਇਹ ਪ੍ਰਚਾਰ ਚੱਲ ਰਿਹਾ ਸੋਸ਼ਲ ਮੀਡੀਆ ਤੇ ਕਿ ਗੁਰੂ ਘਰ ਦਾ ਨੁਕਸਾਨ ਹੋਇਆ, ਗੁਰੂ ਘਰ ਨੂੰ ਕਿੰਨੀ ਕੁ ਦੂਰੀ ਤੇ ਗੁਰੂ ਘਰ ਨੂੰ ਹੋਇਆ?
ਗੁਰਦੁਆਰਾ ਸਾਹਿਬ ਕਾਫੀ ਦੂਰੀ ਤੇ ਹੈਗਾ ਹੈ।
ਉੱਥੋਂ ਕਾਫੀ ਦੂਰੀ ਤੇ ਹੈ।
ਜੀ ਜੀ।
ਜਿਹਦੀ ਕਾਰਵਾਈ ਹੋਈ ਹੈ, ਇਹ ਕਿੱਥੇ ਹੋਈ ਹੈ?
ਇਹ ਕਿਹੜੀ ਕਾਰਵਾਈ? ਉਹ ਧੁਲੇਤੇ ਪਿੰਡ ਦੀ ਹੈਗੀ ਹੈ।
ਜਿਹੜੀ ਧੁਲੇਤੇ ਪਿੰਡ ਦੀ ਜਿਹੜੀ ਕਾਰਵਾਈ ਹੋਈ ਹੈ, ਇਹ ਗੁਰਦੁਆਰਾ ਸਾਹਿਬ ਤੋਂ ਕਿੰਨੀ ਕੁ ਦੂਰੀ ਸੀ?
ਹਾਂਜੀ ਹਾਂਜੀ। ਕਾਫੀ ਦੂਰੀ ਸੀਗੀ। ਹਾਂਜੀ।
ਤੇ ਇਹਦੇ ਵਿੱਚ ਗੁਰੂ ਘਰ ਦਾ ਕੋਈ
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਨਾਲੇ ਮੈਂ ਕੌਣ ਹੁੰਦੀ ਹਾਂ ਗੁਰੂ ਘਰ ਦੀ ਇੱਦਾਂ ਢਵਾਉਣ ਵਾਲੀ? ਅਸੀਂ ਤਾਂ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰ ਕਰਦੇ ਹੈਗੇ ਆ। ਕੋਈ ਮੈਂ ਇੱਦਾਂ ਦੀ ਨਹੀਂ ਕੋਈ ਕਾਰਵਾਈ ਕਰਵਾਈ।
Thank you.
ਉਹ ਵੀ ਪੰਚਾਇਤ ਦੇ ਕਹਿਣ ਤੇ ਪੰਚਾਇਤ ਨੇ ਮਤਾ ਪਾਇਆ ਸੀਗਾ ਵੀ ਖੇਡ ਮੈਦਾਨ ਦੀ ਜਗ੍ਹਾ ਹੈ, ਲੋਕੀ ਉੱਥੇ ਪਾਥੀਆਂ ਪੱਥਦੇ ਸੀਗੇ, ਉਹ ਇੱਦਾਂ ਚੀਜ਼ਾਂ ਅਸੀਂ ਰਿਮੂਵ ਕਰਵਾਈਆਂ ਨੇ, ਗੁਰੂ ਘਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ।
Thank you.
ਠੀਕ ਹੈ ਜੀ।
ਸਰ, ਕੀ ਸੀ ਧੁਲੇਤੇ ਵਾਲਾ ਮਸਲਾ? ਤੁਸੀਂ ਗਏ ਸੀ, ਐਜ ਏ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਤੁਸੀਂ ਉਦੋਂ?
ਅਸੀਂ ਇੱਕ ਆਰਡਰ ਆਇਆ ਸੀ ਸਾਡੇ ਕੋਲ ਸੀਨੀਅਰ ਅਫਸਰਾਂ ਦਾ ਕਿ ਜਿਹੜਾ ਬੀ ਡੀ ਓ ਵੱਲੋਂ ਔਰ ਨਾਲ ਤਹਿਸੀਲਦਾਰ ਸਾਹਿਬ ਵੱਲੋਂ ਉਹਨਾਂ ਨੇ ਬਤੌਰ ਮੈਜਿਸਟਰੇਟ ਜਾਣਾ ਸੀਗਾ ਅਤੇ ਸਾਡੇ ਵੱਲੋਂ ਬੀ ਡੀ ਓ ਨੂੰ ਜਿਹੜੀ ਉਹ ਬਤੌਰ ਪ੍ਰੋਟੈਕਸ਼ਨ ਦੇਣ ਵਾਸਤੇ ਜਿਹੜਾ ਹੁਕਮ ਹੋਇਆ ਸੀਗਾ, ਜੋ ਅਸੀਂ ਪੁਲਿਸ ਫੋਰਸ ਜਿਹੜੀ ਆ ਬੀ ਡੀ ਓ ਨੂੰ ਉਹਦੀ ਪ੍ਰੋਟੈਕਸ਼ਨ ਵਾਸਤੇ ਨਾਲ ਦਿੱਤੀ ਸੀਗੀ।
ਤੇ ਉਹ ਅਸੀਂ ਉਹਦੀ ਕੋਈ ਲਾਅ ਐਂਡ ਆਰਡਰ ਦੀ ਪ੍ਰੋਬਲਮ ਨਾ ਆ ਜੇ, ਇਸ ਕਰਕੇ ਅਸੀਂ ਉੱਥੇ ਜਿਹੜੀ ਗਏ ਸੀਗੇ। ਇਸ ਤੋਂ ਇਲਾਵਾ ਜਿਹੜਾ ਉੱਥੇ ਕਬਜ਼ਾ ਹਟਾਇਆ ਗਿਆ ਆ, ਉਹਦੇ ਨਾਲ ਗੁਰਦੁਆਰਾ ਸਾਹਿਬ ਦਾ ਕੋਈ ਵੀ ਉੱਧਰ ਨੂੰ ਜੇਸੀਬੀ ਨਹੀਂ ਗਈ ਹੈਗੀ ਤੇ ਨਾ ਹੀ ਕੋਈ ਉੱਧਰ ਨੂੰ ਕੋਈ ਨੁਕਸਾਨ ਹੋਇਆ।
ਸਰ, ਜੇਸੀਬੀ ਗੁਰੂ ਘਰ ਵੱਲੋਂ ਗਈ ਸੀ ਤੁਹਾਡੀ ਹਾਜ਼ਰੀ 'ਚ?
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਅਸੀਂ ਜਾਣ ਦੇਵਾਂਗੇ ਉੱਧਰ ਜੇਸੀਬੀ? ਸਾਡਾ ਗੁਰੂ ਘਰ ਆ, ਅਸੀਂ ਉੱਧਰ ਕਦੀ ਨਹੀਂ ਜਾਣ ਦਿੰਦੇ ਜੇਸੀਬੀ, ਠੀਕ ਹੈ ਨਾ।
ਗੁਰੂ ਘਰ ਬਿਲਕੁਲ ਸੁਰੱਖਿਅਤ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਸੁਰੱਖਿਅਤ ਆ ਜੀ। ਅਸੀਂ ਸਾਡੇ ਵੱਲੋਂ ਜਿਹੜਾ ਸ- ਪੂਰਾ ਸਤਿਕਾਰ ਆ ਗੁਰੂ ਸਾਹਿਬ ਦਾ, ਸਾਡੇ ਮਹਾਰਾਜ ਨੇ, ਅਸੀਂ ਕਿਉਂ ਉੱਧਰ ਜਾਣ ਦੇਵਾਂਗੇ?
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।